ਦੋਸਤੋ, ਅੱਜ ਸਾਰੇ ਨਿਊਜ਼ ਚੈਨਲਾਂ ਤੇ ਲਗਾਤਾਰ ਸੋਸ਼ਲ ਮੀਡੀਆ ਸਟਾਰ kamalkaur ਭਾਬੀ ਦੀ ਮੌਤ ਦੀ ਖਬਰ ਵਾਇਰਲ ਹੋ ਰਹੀ ਹੈ। ਉਸ ਦਾ ਮ੍ਰਿਤਕ ਸਰੀਰ ਬਠਿੰਡਾ ਚੰਡੀਗੜ੍ਹ ਹਾਈਵੇ ਤੇ ਪੈਂਦੇ ਆਦੇਸ਼ ਹਸਪਤਾਲ ਦੀ ਪਾਰਕਿੰਗ ਦੇ ਵਿੱਚ ਖੜ੍ਹੀ ਉਸ ਦੀ ਆਪਣੀ ਕਾਰ ਦੀ ਪਿਛਲੀ ਸੀਟ ਤੇ ਪਿਆ ਮਿਲਿਆ ਹੈ। ਪੁਲਿਸ ਅਤੇ ਉੱਥੋਂ ਦੇ ਮੌਕੇ ਦੇ ਚਸ਼ਮਦੀਦਾਂ ਮੁਤਾਬਕ ਕਾਰ ਨੂੰ ਪਾਰਕਿੰਗ ਵਿੱਚ ਖੜ੍ਹੀ ਨੂੰ ਕਾਫੀ ਸਮਾਂ ਹੋ ਗਿਆ ਸੀ ਤੇ ਵਿੱਚੋਂ ਬਦਬੂ ਆ ਰਹੀ ਸੀ। ਇਸ ਦੇ ਨਾਲ ਹੀ ਪੂਰੀ ਕਾਰ ਵਿੱਚ ਖੂਨ ਹੀ ਖੂਨ ਫੈਲਿਆ ਹੋਇਆ ਸੀ। ਦੋਸਤੋ, ਇੰਨੇ ਸਭ ਦੇ ਵਿਚਕਾਰ ਸਵਾਲ ਖੜ੍ਹੇ ਹੁੰਦੇ ਹਨ ਕਿ ਆਖਿਰ ਇਹ kamalkaur ਕੌਣ ਸੀ, ਕੀ ਸੀ ਉਸ ਦਾ ਪਰਿਵਾਰਕ ਪਿਛੋਕੜ, ਕੀ ਉਹ ਕੰਮਕਾਰ ਕਰਦੀ ਸੀ ਅਤੇ ਉਸ ਦੀ ਮੌਤ ਬਾਰੇ ਅਸਲੀ ਸੱਚ ਕੀ ਹੈ। ਜਿਉਂਦੇ ਜੀ kamalkaur ਦੇ ਨਾਲ ਕਿਹੜੇ-ਕਿਹੜੇ ਵੱਡੇ ਵਿਵਾਦ ਜੁੜੇ ਸਨ, ਇਹ ਸਾਰੀ ਗੱਲਬਾਤ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝੀ ਕਰ ਰਹੇ ਹਾਂ। ਪਰ ਉਸ ਤੋਂ ਪਹਿਲਾਂ ਆਪ ਸਭ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਇਹ kamalkaur ਭਾਬੀ, ਜਿਸ ਦਾ ਅਸਲ ਨਾਮ ਕੰਚਨ ਕੁਮਾਰੀ ਸੀ, ਜੋ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਸੋਸ਼ਲ ਮੀਡੀਆ ਉੱਤੇ ਐਕਟਿਵ ਸੀ। ਦੱਸਿਆ ਜਾਂਦਾ ਹੈ ਕਿ kamalkaur ਉਰਫ ਕੰਚਨ ਕੁਮਾਰੀ ਦਾ ਪਿਛੋਕੜ ਹਿਮਾਚਲ ਪ੍ਰਦੇਸ਼ ਨਾਲ ਜੁੜਦਾ ਹੈ, ਪਰ ਕਾਫੀ ਸਮਾਂ ਪਹਿਲਾਂ ਉਸ ਦਾ ਪੂਰਾ ਪਰਿਵਾਰ ਲੁਧਿਆਣੇ ਆ ਕੇ ਰਹਿਣ ਲੱਗਾ। ਘਰ ਵਿੱਚ ਉਸ ਦੀ ਮਾਂ, ਉਸ ਦੇ ਭਰਾ ਤੇ ਇੱਕ ਭੈਣ ਰਹਿੰਦੇ ਸਨ। ਕਈ ਸਾਲ ਪਹਿਲਾਂ kamalkaur ਦੇ ਪਿਤਾ ਦੀ ਮੌਤ ਹੋ ਗਈ, ਜਿਸ ਕਾਰਨ ਪਰਿਵਾਰ ਦੇ ਆਰਥਿਕ ਹਾਲਾਤ ਕੋਈ ਬਹੁਤੇ ਚੰਗੇ ਨਹੀਂ ਸਨ। ਸ਼ਾਇਦ ਇਹਨਾਂ ਕਾਰਨਾਂ ਕਰਕੇ ਹੀ kamalkaur social media ਤੇ ਆਉਂਦੀ ਹੈ। ਪਹਿਲੇ ਪਹਿਲ ਉਸ ਵੱਲੋਂ ਪੰਜਾਬੀ ਵਿੱਚ ਕਈ ਡਬਲ ਮੀਨਿੰਗ ਸ਼ਾਰਟ ਫਿਲਮਾਂ ਤੇ 18+ ਗੱਲਾਂ ਬਾਤਾਂ ਕੀਤੀਆਂ ਜਾਂਦੀਆਂ ਸਨ, ਜਿਸ ਕਰਕੇ ਸੋਸ਼ਲ ਮੀਡੀਆ ਤੇ ਉਹ ਦਿਨਾਂ ਵਿੱਚ ਹੀ ਮਸ਼ਹੂਰ ਹੋ ਗਈ। ਇਹਨਾਂ ਸ਼ਾਰਟ ਫਿਲਮਾਂ ਕਰਕੇ ਕਈ ਵਾਰ kamalkaur ਨੂੰ ਨਿਹੰਗ ਜਥੇਬੰਦੀਆਂ ਦੇ ਵਿਰੋਧ ਦਾ ਵੀ ਸਾਹਮਣਾ ਕਰਨਾ ਪਿਆ ਅਤੇ ਉਸ ਤੋਂ ਮਾਫੀ ਵੀ ਮੰਗਵਾਈ ਗਈ, ਜਿਸ ਕਾਰਨ ਅਖੀਰ ਫਿਰ ਉਸਨੇ ਇਕੱਲੇ ਤੌਰ ਤੇ ਹੀ ਆਪਣੇ ਇੰਸਟਾਗ੍ਰਾਮ, ਯੂਟਿਊਬ ਅਤੇ ਸਨੈਪਚੈਟ ਤੇ ਆਪਣੀਆਂ ਰੀਲਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਇਹਨਾਂ ਰੀਲਾਂ ਵਿੱਚ ਵੀ ਉਸ ਵੱਲੋਂ ਡਬਲ ਮੀਨਿੰਗ ਗੱਲਾਂ ਹੀ ਕੀਤੀਆਂ ਜਾਂਦੀਆਂ ਸਨ, ਪਰ ਇਸ ਸਭ ਦੇ ਚੱਲਦੇ ਉਸ ਨੂੰ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਮਸ਼ਹੂਰੀ ਮਿਲੀ। ਅੱਜ ਸੋਸ਼ਲ ਮੀਡੀਆ ਉੱਤੇ ਕਰੀਬ ਉਸ ਦੇ 3 ਲੱਖ ਤੋਂ ਵੱਧ ਫਾਲੋਅਰ ਹਨ। ਇੱਕ ਦੋ ਨਿੱਜੀ ਚੈਨਲਾਂ ਨੇ ਇਹ ਦਾਅਵੇ ਕੀਤੇ ਸਨ ਕਿ ਸੋਸ਼ਲ ਮੀਡੀਆ ਤੇ 18+ ਕੰਟੈਂਟ ਕਰਕੇ kamalkaur ਨੂੰ ਕਈ ਗੈਂਗਸਟਰਾਂ ਵੱਲੋਂ ਵੀ ਧਮਕੀਆਂ ਆ ਰਹੀਆਂ ਸਨ, ਪਰ ਉਹ ਆਪਣਾ ਕੰਮ ਲਗਾਤਾਰ ਜਾਰੀ ਰੱਖ ਰਹੀ ਸੀ। ਜੇਕਰ kamalkaur ਦੀ ਮੌਤ ਬਾਰੇ ਗੱਲ ਕਰੀਏ ਤਾਂ ਪਰਿਵਾਰ ਦੇ ਕੁਝ ਨਜ਼ਦੀਕੀ ਰਿਸ਼ਤੇਦਾਰਾਂ ਮੁਤਾਬਕ ਬੀਤੀ ਰਾਤ ਲੁਧਿਆਣੇ ਦੀ ਲੋਕਲ ਪੁਲਿਸ ਨੇ ਉਹਨਾਂ ਦੇ ਘਰ ਆ ਕੇ ਇਹ ਜਾਣਕਾਰੀ ਦਿੱਤੀ ਕਿ kamalkaur ਦੀ ਮੌਤ ਹੋ ਚੁੱਕੀ ਹੈ ਤੇ ਉਸ ਦੀ ਲਾਸ਼ ਇੱਕ ਕਾਰ ਦੇ ਵਿੱਚ ਪਈ ਮਿਲੀ ਹੈ। ਇਹਨਾਂ ਲੋਕਾਂ ਵੱਲੋਂ ਇਹ ਦਾਅਵਾ ਵੀ ਕੀਤਾ ਗਿਆ ਕਿ ਜਿਸ ਕਾਰ ਵਿੱਚ ਉਸ ਦੀ ਲਾਸ਼ ਮਿਲੀ, ਉਹ ਕਾਰ kamalkaur ਦੀ ਆਪਣੀ ਹੈ ਤੇ ਇਹ ਹੁੰਡਾਈ ਦੀ ਇਓਨ ਕਾਰ kamalkaur ਦੇ ਨਾਮ ਤੇ ਹੀ ਰਜਿਸਟਰ ਹੈ।
ਪਰਿਵਾਰਕ ਮੈਂਬਰਾਂ ਮੁਤਾਬਕ kamalkaur ਪਹਿਲਾਂ ਵੀ ਅਕਸਰ ਘਰ ਤੋਂ ਬਾਹਰ ਰਹਿੰਦੀ ਸੀ। ਮਹੀਨੇ ਵਿੱਚ ਮਸਾਂ 3-4 ਦਿਨ ਹੀ ਉਹ ਆਪਣੇ ਘਰ ਵਾਪਸ ਆਉਂਦੀ ਤੇ ਇਸ ਵਾਰ ਉਹ ਆਪਣੇ ਘਰ ਤੋਂ ਇਹ ਕਹਿ ਕੇ ਗਈ ਕਿ ਉਹ ਬਠਿੰਡੇ ਪ੍ਰਮੋਸ਼ਨ ਕਰਨ ਜਾ ਰਹੀ ਹੈ। ਕੁਝ ਲੋਕਾਂ ਵੱਲੋਂ ਇਹ ਦਾਅਵਾ ਵੀ ਕੀਤਾ ਗਿਆ ਕਿ ਉਹ ਆਪਣੇ ਘਰ ਤੋਂ ਇਹ ਕਹਿ ਕੇ ਗਈ ਸੀ ਕਿ ਉਹ ਬਗਲਾ ਮੁਖੀ ਮਾਤਾ ਦੇ ਦਰਸ਼ਨ ਕਰਨ ਜਾ ਰਹੀ ਹੈ। kamalkaur ਬੀਤੀ 9 ਤਰੀਕ ਨੂੰ ਆਪਣੇ ਘਰ ਤੋਂ ਜਾਂਦੀ ਤੇ ਫਿਰ ਕਦੇ ਵਾਪਸ ਨਹੀਂ ਆਈ। ਉਧਰ ਦੂਜੇ ਪਾਸੇ ਬਠਿੰਡਾ ਪੁਲਿਸ ਮੁਤਾਬਕ ਉਹ ਹਰ ਐਂਗਲ ਤੋਂ ਅਜੇ kamalkaur ਦੀ ਮੌਤ ਬਾਰੇ ਜਾਂਚ ਕਰ ਰਹੇ ਹਨ ਕਿ ਇਹ ਖੁਦਕੁਸ਼ੀ ਹੈ ਜਾਂ ਫਿਰ ਕਤਲ। ਦੂਜੇ ਪਾਸੇ ਸੋਸ਼ਲ ਮੀਡੀਆ ਤੇ ਇੱਕ CCTV footage viral ਹੋ ਰਹੀ ਹੈ, ਜਿਸ ਵਿੱਚ ਮੂੰਹ ਤੇ ਪਰਨਾ ਬੰਨ੍ਹੀ ਇੱਕ ਸ਼ਖਸ ਆਦੇਸ਼ ਹਸਪਤਾਲ ਦੀ ਪਾਰਕਿੰਗ ਵਿੱਚ kamalkaur ਦੀ ਕਾਰ ਲੈ ਕੇ ਆ ਰਿਹਾ। ਪਹਿਲਾਂ ਉਸ ਵੱਲੋਂ ਕਾਰ ਵਿੱਚੋਂ ਉਤਰ ਕੇ ਕਿਸੇ ਨਾਲ ਫੋਨ ਤੇ ਗੱਲ ਕੀਤੀ ਜਾਂਦੀ ਹੈ ਤੇ ਫਿਰ ਉਹ ਸ਼ਖਸ ਦੁਬਾਰਾ ਕਾਰ ਨੂੰ ਪਾਰਕਿੰਗ ਵਿੱਚ ਹੀ ਕਿਸੇ ਹੋਰ ਜਗ੍ਹਾ ਤੇ ਪਾਰਕ ਕਰਕੇ ਉੱਥੋਂ ਗਾਇਬ ਹੋ ਜਾਂਦਾ। ਉਸ ਤੋਂ ਬਾਅਦ ਕਾਫੀ ਸਮਾਂ ਕਾਰ ਉੱਥੇ ਖੜ੍ਹੀ ਰਹਿੰਦੀ ਤੇ ਅਖੀਰ ਫਿਰ ਜਦੋਂ ਕਾਰ ਵਿੱਚੋਂ ਬਦਬੂ ਆਉਣੀ ਸ਼ੁਰੂ ਹੋ ਜਾਂਦੀ ਤਾਂ ਫਿਰ ਪੁਲਿਸ ਦੀ ਹਾਜ਼ਰੀ ਵਿੱਚ ਕਾਰ ਨੂੰ ਖੋਲ੍ਹਿਆ ਜਾਂਦਾ ਹੈ, ਜਿਸ ਵਿੱਚ ਪਿਛਲੀ ਸੀਟ ਤੇ kamalkaur ਦੀ ਖੂਨ ਨਾਲ ਲੱਥਪੱਥ ਲਾਸ਼ ਪਈ ਸੀ। ਪਹਿਲਾਂ ਉਸ ਦੀ ਪਛਾਣ ਨਹੀਂ ਸੀ ਹੋ ਰਹੀ ਕਿਉਂਕਿ ਗਰਮੀ ਕਾਰਨ ਬਾਡੀ ਕਾਫੀ ਖਰਾਬ ਹੋ ਚੁੱਕੀ ਸੀ। ਦੂਜੇ ਪਾਸੇ kamalkaur ਦੇ ਜੇ ਸੋਸ਼ਲ ਮੀਡੀਆ ਖਾਤਿਆਂ ਉੱਤੇ ਝਾਤ ਮਾਰੀਏ ਤਾਂ kamalkaur ਨੇ ਇੰਸਟਾਗ੍ਰਾਮ ਤੇ 3 ਦਿਨ ਪਹਿਲਾਂ ਇੱਕ ਪੋਸਟ ਸਾਂਝੀ ਕੀਤੀ ਸੀ, ਜਿਸ ਵਿੱਚ ਉਸ ਦੀਆਂ ਅੱਖਾਂ ਕਾਫੀ ਲਾਲ ਦਿਖਾਈ ਦੇ ਰਹੀਆਂ ਹਨ ਤੇ ਜੋ ਕੁਝ ਉਸਨੇ ਪੋਸਟ ਦੇ ਕੈਪਸ਼ਨ ਵਿੱਚ ਲਿਖਿਆ ਸੀ ਉਹ ਤੁਹਾਡੇ ਨਾਲ ਅਸੀਂ ਸਕਰੀਨ ਤੇ ਸਾਂਝਾ ਕਰ ਰਹੇ ਹਾਂ। ਜੇਕਰ ਇਸ ਪੋਸਟ ਤੇ ਗੌਰ ਕਰੀਏ ਤਾਂ ਹੋ ਸਕਦਾ ਹੈ ਕਿ kamalkaur ਦੀ ਮੌਤ ਕਿਸੇ ਪ੍ਰੇਮ ਸੰਬੰਧਾਂ ਜਾਂ ਨਜਾਇਜ਼ ਸੰਬੰਧਾਂ ਦੇ ਨਾਲ ਜੁੜੀ ਹੋਵੇ। ਬਾਕੀ ਕੁਝ ਸਮੇਂ ਤੱਕ ਪੁਲਿਸ ਦੀ ਜਾਂਚ ਵਿੱਚ ਸਭ ਕੁਝ ਸਾਹਮਣੇ ਆ ਜਾਵੇਗਾ। ਦੋਸਤੋ, ਇਹ ਸੀ ਸੋਸ਼ਲ ਮੀਡੀਆ ਤੇ ਸਟਾਰ ਕਹੀ ਜਾਂਦੀ kamalkaur ਭਾਬੀ ਦੀ ਮੌਤ ਬਾਰੇ ਕੁਝ ਖੁਲਾਸੇ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ।